ਪਹਿਲਾਂ ਮੈਂ ਸਾਰੇ ਹੀ ਸਤਿਕਾਰਯੋਗ ਜਿਹੜੇ ਸੱਜਣ ਆਏ ਸੀ, ਉਹਨਾਂ ਨੂੰ ਜੀ ਆਇਆਂ ਕਹਿੰਦਾ, ਫਤਿਹ ਬੁਲਾਉਣਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਹੁਤ ਦਿਨਾਂ ਤੋਂ ਚੁੱਪ ਕਰਕੇ ਬੈਠਾ ਹੋਇਆ ਸੀ ਤੇ ਤਕਰੀਬਨ ਸ਼ੈਰੀ ਸਾਹਿਬ ਦੀ ਇਲੈਕਸ਼ਨ ਤੋਂ ਬਾਅਦ ਚ ਵੀ ਇਸ ਹਲਕੇ ਵਾਲੇ ਨੇ ਕਦੀ ਕਿਸੇ ਦੀ ਪਰਵਾਹ ਹੀ ਨਹੀਂ ਕੀਤੀ। ਇਹਦੇ ਨਾਲ ਜਿਹੜੇ ਪਿੱਛੋਂ ਆਏ ਨੇ, ਕਿਸ ਤਰ੍ਹਾਂ ਉਹ ਆਉਂਦੇ ਆ, ਮੈਂ ਕਹਿਣਾ ਨਹੀਂ ਚਾਹੁੰਦਾ, ਤੇ ਉਹ ਕੁਝ ਕਰਦਾ ਸੀਗਾ। ਮੈਂ ਮਨ ਬਣਾਇਆ, ਜਦੋਂ ਇਹਨੇ ਇਲੈਕਸ਼ਨ ਵਾਲਾ ਦੱਸਿਆ ਨਹੀਂ ਵੀ ਆਪਣਾ ਕੈਂਡੀਡੇਟ ਕਿਹੜਾ ਹੈ, ਕਿਹਨੂੰ ਵੋਟਾਂ ਪਾਉਣੀਆਂ ਨੇ, ਕੀ ਕਰਦਾ, ਤੇ ਮੈਂ ਹਾਈ ਕਮਾਂਡ ਨਾਲ ਗੱਲ ਕੀਤੀ। ਮੈਂ ਕਿਹਾ ਜੀ, ਇਹ ਦੱਸਦਾ ਪੁੱਛਦਾ ਕੁਝ ਨਹੀਂ, ਐਕਟਿੰਗ ਪ੍ਰਧਾਨ ਨੇ ਸ਼ੈਰੀ ਕਲਸੀ ਜੀ। ਇਹ ਮੈਂ ਉਹਨਾਂ ਦੇ ਦਿਸ਼ਾ ਨਿਰਦੇਸ਼ ਤੇ ਫਿਰ ਲੋਕ ਇਕੱਠੇ ਕਰਕੇ ਤੇ ਅੱਜ ਤੁਹਾਡੇ ਸਾਹਮਣੇ ਹੀ ਉਹਨਾਂ ਨੂੰ ਬੇਨਤੀ ਕੀਤੀ ਆ, ਅਸੀਂ ਹਲਕਾ ਇੰਚਾਰਜ ਨਹੀਂ ਵੇਖਣਾ, ਅਸੀਂ ਪਾਰਟੀ ਵੇਖਣੀ ਹੈ, ਅਸੀਂ ਮਾਨ ਸਾਹਿਬ ਵੇਖਣੇ ਨੇ, ਅਸੀਂ ਕੇਜਰੀਵਾਲ ਸਾਹਿਬ ਵੇਖਣਾ। ਸੋ ਅੱਜ ਉਹਨਾਂ ਨੂੰ ਦਿਸ਼ਾ ਨਿਰਦੇਸ਼ ਦਿੱਤੇ ਨੇ, ਉਹਨਾਂ ਨੂੰ ਬੇਨਤੀ ਕੀਤੀ ਹੈ ਤੇ ਜਿੱਥੋਂ ਜਿੱਥੋਂ ਚੱਲ ਕੇ ਆਏ ਨੇ, ਉੱਥੇ ਉੱਥੇ ਮੇਰਾ ਸਿਰ ਝੁਕਦਾ ਵੀ ਉਹ ਮੇਰੇ ਇੱਕ ਸੱਦੇ ਤੇ, ਛੋਟੇ ਜਿਹੇ ਸੱਦੇ ਤੇ, ਇਹ ਕੋਈ ਵੱਡਾ ਇਕੱਠ ਨਹੀਂ ਸੱਦਿਆ। ਮੈਂ ਹਮੇਸ਼ਾ ਚਿਹਰਿਆਂ ਤੇ ਵਿਸ਼ਵਾਸ ਰੱਖਦਾ। ਜਿਹੜੇ ਚਿਹਰੇ ਆਏ ਨੇ, ਉਹਨਾਂ ਦੇ ਮਗਰ ਕੋਈ 100, ਕੋਈ 50, ਕੋਈ 200 ਦਾ ਮਾਲਕ ਹੈ। ਇਸ ਕਰਕੇ ਇਹਨਾਂ ਲੋਕਾਂ ਨੂੰ ਸੱਦ ਕੇ ਤੇ ਬੇਨਤੀ ਕੀਤੀ ਹੈ, ਅਰਜ਼ੋਈ ਕੀਤੀ ਹੈ, ਅਪੀਲ ਕੀਤੀ ਹੈ ਕਿ ਤੁਸੀਂ ਜਿਹੜੇ ਜਿੱਥੇ ਵੀ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਨੇ, ਉੱਥੇ ਉੱਥੇ ਮਦਦ ਕਰੋ।
ਹੁਣ ਜੀ।
ਮੈਂ ਆਪਣੇ ਤੇ ਜਿਤਾਵਾਂਗਾ, ਮੈਂ ਕਦੋਂ ਠੂਠਾ ਮੰਗਣ ਜਾਣਾ ਦੀਨਾ ਨਗਰੋਂ, ਜਾਂ ਮੈਂ ਇਲੈਕਸ਼ਨ ਲੜਨੀ ਕਾਦੀਆਂ ਤੋਂ? ਬੇੜਾ ਗਰਕ ਤੇ ਇੱਥੋਂ ਵਾਲੇ ਨੇ ਕੀਤਾ ਪਾਰਟੀ ਦਾ, ਆਪਣੀ ਐਮਸੀ ਦੀ ਇਲੈਕਸ਼ਨ ਨਹੀਂ ਜਿੱਤ ਸਕਿਆ ਇਹ। ਇਹਦੇ ਵਿੱਚ ਹੈਸੀਅਤ ਹੁੰਦੀ, ਘੱਟੋ ਘੱਟ 10 ਹੀ ਰਹਿਣ ਦਿੰਦਾ, ਨਾਲ ਆਪਣੇ ਰਾਹ ਦਾ, ਨਾਲ ਸਾਨੂੰ ਪਤਾ ਲੱਗਦਾ ਅਸੀਂ ਜ਼ਮੀਨੀ ਲੈਵਲ ਤੇ ਕਿੱਥੇ ਆ। ਤੇ ਧੋਖਾ ਕੀਤਾ ਇਹਨੇ ਪਾਰਟੀ ਨਾਲ। ਕੋਈ ਐਲੀਗੇਸ਼ਨ ਨਹੀਂ ਲਾ ਰਿਹਾ ਮੈਂ, ਪਾਰਟੀ ਦੇ ਨਾਲ ਪਾਰਟੀ ਦੇ ਵਰਕਰ ਜੁੜੇ ਹੋਏ ਨੇ। ਮੈਂ ਓਪਨ ਕਿਹਾ ਵੀ ਪਾਰਟੀ ਦੀ, ਅਸੀਂ ਤਾਂ ਚਲੋ ਬਾਅਦ, ਪਹਿਲਾਂ ਇਹ ਪੀਪੀ ਸੀਗੇ, ਚਲੋ ਇਹ ਉਹਦੇ ਵਿੱਚੋਂ ਨਿਕਲ ਕੇ ਵਧੀਆ ਪਾਰਟੀ ਬਣੀ ਏ। ਜਿਹੜੇ ਲੋਕ 15 ਤੋਂ ਇਹਨਾਂ ਨਾਲ ਆ, ਉਹਨਾਂ ਨੂੰ ਤਾਂ ਸੱਦੋ ਗੁਰਦਾਸਪੁਰ ਹਲਕੇ ਵਾਲਿਆਂ ਨੂੰ।
ਜੀ। ਸੋ ਕੀ ਪਾਰਟੀ ਹਾਈ ਕਮਾਨ ਵੱਲੋਂ ਕੀ ਦਿਸ਼ਾ ਨਿਰਦੇਸ਼ ਜਾਰੀ ਹੋਏ ਤੁਹਾਨੂੰ?
ਮੈਨੂੰ ਪਾਰਟੀ ਹਾਈ ਕਮਾਂਡ ਵੱਲੋਂ ਇਹ ਸੀਗਾ ਕਿ ਆਪਾਂ ਪਾਰਟੀ ਦੀ ਮਦਦ ਕਰਨੀ ਹੈ। ਮੈਂ ਕਿਹਾ ਜੀ ਮਦਦ ਨਹੀਂ ਕਰਨੀ, ਮੇਰਾ ਫਰਜ਼ ਬਣਦਾ ਹੈ, ਤੇ ਉਹ ਮੈਂ ਕੀਤਾ।
ਜੀ, ਸੋ ਕਾਫੀ ਸਮਰਥਕ ਹੁਣ ਤੁਹਾਡੇ ਇੱਥੇ ਮੀਟਿੰਗ ਹੀ ਤੇ ਰੈਲੀ ਦਾ ਰੂਪ ਧਾਰਨ ਕਰ ਗਈ, ਸੋ ਮੈਸੇਜ ਕੀ ਦੇਣਾ ਚਾਹੋਗੇ ਵਰਕਰਾਂ ਨੂੰ?
ਮੈਂ ਮੈਸੇਜ ਇਹ ਦਵਾਂਗਾ ਵੀ ਆਪਾਂ ਇਹਦੇ ਵੱਲ ਨਹੀਂ ਵੇਖਣਾ, ਗੁੱਸੇ ਗਿਲੇ ਇਹਦੇ ਵਾਲੇ ਜਿਹੜੇ ਉਹ ਪਾਸੇ ਕਰ ਦਿਓ ਤੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਜਿੱਥੇ ਜਿੱਥੇ ਵੀ ਨੇ, ਉਹਨਾਂ ਦੀ ਮਦਦ ਕਰੋ ਤਗੜੇ ਹੋ।